ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਲੱਖੇ ਉਹਨਾਂ ਕੋਲ ਪਹੁੰਚ ਚੁੱਕੇ ਆ, ਪਿੰਡ ਸਰਹਾਲੀ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਬਾਈ ਕੋਈ ਅੱਠ ਦਸ ਦੇ ਲਗਭਗ ਝੋਟੀਆਂ ਮੱਝਾਂ ਸੇਲ ਆ ਜੀ, ਪਰ ਭਾਅ ਵੀ ਵਿੱਚ ਨਿੱਕੇ ਵੀ ਹੋਣਗੇ ਤੇ ਵੱਡੇ ਭਾਅ ਵੀ ਹੋਣਗੇ। ਚੰਗੀ ਝੋਟੀ ਵੀ ਆ ਤੇ ਉਧਰਲੀ ਝੋਟੀ ਵੀ ਆ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ,
ਵਧੀਆ,
ਐ ਵਧੀਆ, ਕਿਰਪਾ
ਸਭ
ਚੜ੍ਹਦੀ ਕਲਾ ਜੀ।
ਸਭ।
ਠੀਕ ਠਾਕ?
ਹਾਂਜੀ ਹਾਂਜੀ ਵੀਰ।
ਹਾਂਜੀ, ਚੜ੍ਹਦੀ ਕਲਾ ਜੀ।
ਆਦਾ ਨੇਰਾ ਕਰਾਤਾ ਬਾਬਾ।
ਟਾਈਮ ਤੁਹਾਨੂੰ ਪਤਾ ਹੋ ਹੀ ਜਾਂਦਾ, ਹੁਣ ਦਿਨ ਛੋਟੇ ਹੋ ਗਏ ਆ।
ਹਨੇਰਾ ਹੋ ਹੀ ਗਿਆ ਤੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਹੋਰ ਸੁਣਾਓ, ਵਿਕਿਆ
ਬਾਹਰ ਚੜ੍ਹਦੀ ਕਲਾ।
ਵਧੀਆ ਵੀਰ।
ਮਾਲ ਮੂਲ ਤੋਂ?
ਹਾਂਜੀ, ਵੇਖ ਗਿਆ।
ਵਿਕੀ ਵੁਕੀ ਜਾਂਦਾ ਵਿੱਚੋਂ
ਚਲੋ
ਬਾਕੀ ਤੁਹਾਨੂੰ ਪਤਾ ਕੋਈ ਮੰਦਾ ਠੰਡਾ ਉਹਦਾ ਕਰਕੇ ਝੋਨੇ ਝਾਨੇ ਵਾਢੀ ਪੈ ਗਈ
ਦੋ ਚਾਰ ਵਿਕਾਂ, ਦੋ ਚਾਰ ਆਈਆਂ,
ਆ ਇੱਕ ਇਲੈਕਸ਼ਨ
ਨਾਲ।
ਇੱਕ ਵੋਟਾਂ
ਆ,
ਹਾਂਜੀ ਹਾਂਜੀ
ਪਾਟਾਂ ਕਰਕੇ ਨਾ। ਹਾਂਜੀ
ਬੜਾ ਫਰਕ ਹੈ ਨਾ।
ਹਾਂਜੀ, ਬਹੁਤ
ਹਾਂਜੀ ਹਾਂਜੀ, ਚੱਲੀ ਜਾਂਦਾ ਕੰਮ, ਟਾਈਮ ਪਾਸ ਹੋਈ ਜਾਂਦਾ ਵਧੀਆ।
ਚਲੋ ਅੱਜ ਫਿਰ ਕਿੰਨੀ ਆ?
ਅੱਜ ਦਸ ਆ ਜੀ, ਛੇ ਮੱਝਾਂ ਵਾ ਤੇ ਤਿੰਨ ਵੈੜਾਂ ਏ,
ਦਸ ਹੋਈ।
ਚਲੋ
ਹਾਂਜੀ,
ਨੌ ਡੰਗਰ।
ਕਰੋ ਸ਼ੁਰੂ ਫਿਰ, ਆ ਜਾਓ ਇੱਕ ਨੰਬਰ ਤੋਂ ਹੀ।
ਇਹ ਭਾਜੀ ਦੂਜਾ ਸੂਆ ਸੂਈ ਝੋਟੀ।
ਹਾਂਜੀ। ਅੱਛਾ, ਦੂਜਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਆ।
ਹਾਂਜੀ।
ਗਿਆਰਾਂ ਕਿਲੋ ਬੌਲਾ, ਕੋਈ ਜਿੱਦਾਂ ਮਰਜ਼ੀ ਮਿਲੇ, ਮਗਰ ਕੱਟੀ ਨੀਲੀ ਦੇਖੋ, ਕੱਟੀ ਨੀਲੀ ਦੀ।
ਵਾਹ ਜੀ ਵਾਹ, ਕੱਟੀ ਮਗਰ ਆ ਗਈ, ਗਿਆਰਾਂ ਕਿਲੋ ਬੋਲੇ ਦੇ ਆ ਜੀ।
ਗਿਆਰਾਂ ਕਿਲੋ ਬੌਲਾ ਮਿਣ ਕੇ ਦਵਾਂਗੇ। ਹਾਂਜੀ, ਤੋੜ ਦੇ।
ਲਿਆਓ ਖੋਲੋ ਫਿਰ ਲੱਖਾ ਜੀ, ਖੋਲੀ ਚਲੋ ਫਟਾਫਟ, ਹਨੇਰਾ ਹੋ ਜਾਂਦਾ।
ਉਹ ਆ
ਤੇ ਲਓ ਜੀ ਵੇਖੋ ਚਵਾ ਚੂ ਕਿਵੇਂ ਹੈਪੀ ਸਾਹਿਬ
ਬਹੁਤ ਜ਼ਿਆਦੀ ਚੋਣ ਚੰਗੀ ਆ ਤੇ ਦੁੱਧ
ਓਕੇ।
ਨੀਲੀ
ਝੋਟੀ ਚੌਦਾਂ ਕਿਲੋ ਕਰੂਗੀ, ਤੇਰਾਂ ਕਰਦੇ ਚੌਦਾਂ ਕਰਦੇ।
ਨਾੜਾ ਨੂੜਾ ਇਹ ਖੜਾ ਹੋ ਲੱਖਾ ਜੀ, ਇਹਦੇ ਆ ਨਾੜਾ ਨੂੜਾ ਇੱਧਰ ਇੱਧਰ ਲਿਆਓ, ਲੈ ਹਾਂ ਬਾਹਰ ਕੱਢੀ ਚਲੋ।
ਨਾਲ ਉਹਨਾਂ ਵੇਖੋ ਕਿਦਾਂ ਬਾਹਰ ਲਿਆ ਆ ਬਾਹਰ ਨੂੰ ਖੜਾ ਆਹਾ।
ਲਓ ਜੀ ਵੇਖੋ, ਨਹੀਂ ਠੀਕ ਠੀਕ ਆ, ਨੀਲੀ ਨੀਲੀ ਦੀ ਆਂਦੀ ਆ।
ਸਿੰਘ ਮੂੰਹ ਦੇ ਕੱਟੀ ਸੋਹਣੀ ਨੀਲੀ ਚ ਆਉਂਦੀ ਆ।
ਅੱਜ ਭਾਅ ਛੋਟੇ ਛੋਟੇ ਹੀ ਆਪਾਂ।
ਹਾਂ ਬਸ ਠੀਕ ਆ। ਹਾਂਜੀ ਫਿਰ
ਮੁੱਲ ਕਰਨੇ ਉਹਨਾਂ ਨੇ ਜਿਹਦੇ ਛੋੜ ਹੋਣੀ ਆ।
ਬਿਲਕੁਲ ਛੋੜ ਹੀ ਕਰਨੀ ਪੰਜ ਸੌ,
ਮੁੱਲ ਪਚਾਸੀ ਬਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ, ਪੰਜ ਸੌ ਛੋੜ ਬਸ।
ਪੰਜ ਸੌ ਛੋੜ ਹੀ ਕਰਨੀ। ਚਲੋ ਆ ਜਾਓ ਫਿਰ। ਤੇ ਆਹਾ
ਇਹ ਭਾਜੀ ਆਪਾਂ ਪਿਛਲੀ ਵੀਡੀਓ ਤੇ ਮੈਂ ਪਾਈ ਸੀ, ਇਹ ਤੀਹ ਤਰੀਕ ਦੀ ਮੈਂ ਸੂਈ ਆ।
ਹਾਂ,
ਮੈਂ ਬੂਸ਼ੀ ਆ, ਵੇਖ ਲਓ। ਤੇ ਅੱਜ ਤੀਜਾ ਚੌਥਾ ਦਿਨ, ਇੱਧਰ ਵੇਖ ਲਿਓ। ਲਓ,
ਇਹ ਨਾ ਬੱਚਾ ਮਰ ਗਿਆ, ਸਿੰਘ ਚ ਫਸਾ ਲਿਆ।
ਬੱਚਾ ਮਰ ਗਿਆ ਦਾ।
ਅੱਛਾ ਬੱਚਾ ਮਰ ਗਿਆ।
ਹਾਂਜੀ, ਅੱਜ ਤੀਜੇ ਤੀਜਾ ਤੀਜਾ ਦਿਨ
ਹਾਂਜੀ
ਆਓ ਬੜਾ ਲੇਵਾ ਹੀ ਮੈਂ ਦਾ
ਚੌਥਾ।
ਹਾਂਜੀ,
ਉਹੀ ਨਾ।
ਹਾਂਜੀ ਹਾਂਜੀ ਹਾਂਜੀ,
ਉਹੀ ਉਹੀ ਗੱਭਣੀ ਜਿਹੜੀ
ਠੀਕ ਆ, ਗੱਬਣ ਗੱਬਣ
ਗੱਭਣ ਹੀ ਤੇ ਬਾਰਾਂ ਕਿਲੋ ਬੌਲਾ ਕੋਈ ਲੀਟਰ ਮਾਰ ਕੇ ਲੈ ਜੇ।
ਹੁਣ ਠੀਕ ਆ।
ਹਾਂਜੀ, ਮਿੰਤੀ ਵਾਲਾ ਬੌਲਾ ਹੋਊਗਾ, ਖੋਲ ਦੇ।
ਇਹ ਵੀ ਇਹ ਵੀ ਖੋਲੋ। ਲੋ ਜੀ ਬਾਰਾਂ ਕਿਲੋ ਬੋਲੇ ਦਿਆ, ਚੰਗੀ ਬਹੁਤ ਚੰਗੀ ਝੋਟੀ ਆ ਜੀ।
ਦੁੱਧ ਕਰੂਗੀ ਪੰਦਰਾਂ ਸੋਲਾਂ ਕਿਲੋ, ਸੋਲਾਂ ਕਿਲੋ। ਹਾਂਜੀ, ਬਾਰਾਂ ਕਿਲੋ ਕੋਈ ਮਿਣ ਕੇ ਲੈ ਜੇ ਮੇਰਾ ਵੀਰ, ਦੋ ਟਾਈਮ ਤਿੰਨ ਟਾਈਮ ਭਾਵਾਂ ਤਸੱਲੀ ਕਰੇ।
ਦੇਖੋ ਆ ਜਾਓ। ਵਾਹ ਠੀਕ ਆ, ਆ ਜਾਓ ਆ ਜਾਓ ਆ ਜਾਓ, ਲਿਆਓ
ਥੋੜੀ ਕਾਹਲੀ ਪੈਂਦੀ ਆ, ਠੰਡੀ
ਕਾਲੀਆਂ ਫਿਰ।
ਬੂਸ਼ੀ ਕਰਕੇ ਨਾ,
ਠੰਡੀ ਚੰਗੀ ਝੋਟੀ, ਦੁੱਧ ਪੰਦਰਾਂ ਕਰਦੇ ਸੋਲਾਂ ਕਰ ਜੇ।
ਬਿ- ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਬੂਸ਼ੀ ਲੈ, ਬੂਸ਼ੀ ਕਰਕੇ।
ਹਾਂਜੀ ਹੈਪੀ ਜੀ।
ਭਾਈ, ਹੁਣ ਪਤਾ ਰੁਪਈਏ ਘਟਨੇ ਆ, ਲਈ ਤੇ ਮਹਿੰਗੀ ਵਾਵਾ।
ਹਾਂ
ਮੁੱਲ ਇੱਕ ਦਾ ਇੱਕ ਪੰਜ ਤੋਂ ਛੋਟ ਛੱਪਾ ਕਰ ਦਾਂਗੇ, ਇੱਕ ਪੰਜ ਤੋਂ ਪੰਜ ਸੌ ਛੋਟ।
ਇੱਕ ਪੰਜ ਦੋ, ਚਲੋ ਜਾਂ ਠੀਕ ਆ, ਇੱਕ ਪੰਜ ਦੋ।
ਹਾਂਜੀ, ਇਹ ਝੋਟੀ ਦੂਜਾ ਸੂਆ, ਛੇ ਦੰਦ ਆ ਤੇ ਬਾਰਾਂ ਜੇ ਤੇਰਾਂ ਜੇ ਬੌਲਾ ਵਾ ਥੱਲੇ ਜੀ ਕੱਚਾ ਹੀ।
ਆਹਾ ਹਾਂਜੀ।
ਅੱਜ ਛੇਵਾਂ ਦਿਨ ਸੂਈ ਨੂੰ।
ਅੱਛਾ ਇਹਨਾਂ ਅੱਛਾ ਇਹ ਇਹ ਵੀ ਖੋਲੋ, ਕੱਟਾ ਮਗਰ।
ਹਾਂਜੀ, ਐ ਠੰਡੀ ਧੀਰੀ ਵੇਲੋ, ਕੱਟੀ ਕਿਦਾਂ ਵੇਖ ਲਓ। ਹਾਂਜੀ, ਕੱਟਾ ਮਗਰ ਦੇਖ ਲਓ।
ਲਓ ਜੀ ਇਹ ਵੀ ਦੇਖੋ,
ਲਓ, ਐ ਠੰਡੀ ਧੀਰੀ ਆ।
ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਦੁੱਧ ਕੋਈ ਝੋਟੀ ਪੰਦਰਾਂ ਕਿਲੋ,
ਬਸ ਠੀਕ ਆ, ਆ ਜਾਓ। ਨਿੱਕਾ ਸਿੰਗ ਝੋਟੀ ਆ ਬਿਲਕੁਲ ਤੇ ਵੱਡੀ ਝੋਟੀ ਆ, ਨਾਲੇ ਉਧਰਲੀ ਹਰਿਆਣੇ ਦੀ ਝੋਟੀ ਨਾਲੇ।
ਵੱਡੀ ਝੋਟੀ ਆ। ਬਾਹਰ
ਹਾਂਜੀ ਹਾਂਜੀ ਉਧਰ ਵਾਲੀ।
ਹਾਂਜੀ ਹਾਂਜੀ, ਹਰਿਆਣੇ ਦੀ ਉਹਦੇ ਬਹੁਤ ਚੰਗੀ, ਦੁੱਧ ਪੰਦਰਾਂ ਕਰ ਜੇ, ਸੋਲਾਂ ਕਰ ਜੇ, ਤੇਰਾਂ ਕਿਲੋ ਮਿਣ ਕੇ ਲੈ ਜੇ ਕੋਈ, ਬਾਰਾਂ ਦੀ ਗਾਰੰਟੀ ਦੇ ਦਾਂਗੇ।
ਬਸ ਠੀਕ ਆ,
ਹਾਂਜੀ, ਸ਼ਾਹੀ ਵੀ ਝੋਟੀ
ਬਾਕੀ ਫੁੱਲ ਵੱਡੀ ਹੈ।
ਆ ਜਾਓ, ਆ ਜਾਓ, ਆ ਜਾਓ। ਨਹੀਂ ਚੰਗੀ ਜੀ, ਠੀਕ ਆ। ਹਾਂਜੀ,
ਮੁੱਲ ਕਰਦੇ ਇੱਕ ਤੀਹ, ਇੱਕ ਪੰਜੀ ਦੀ ਝੋਟੀ ਦੇ ਦਾਂਗੇ। ਹਾਂਜੀ, ਛੋੜ ਕਰ ਦਾਂਗੇ, ਪੰਜ ਸੌ ਕਰ ਦਈਏ, ਹਜ਼ਾਰ ਕਰ ਦਈਏ।
ਚਲੋ ਛੋੜ ਹੀ ਪੰਜ ਸੌ। ਚਲੋ ਠੀਕ। ਤੇ ਆਹ
ਇਹਦੇ ਕੋਲ ਚੌਦਾਂ ਕਿਲੋ ਦੁੱਧ ਹੋਊ ਭਾਜੀ, ਦਸਵਾਂ ਦਿਨ ਸੂਈ ਨੂੰ ਅੱਜ ਚੌਦਾਂ ਕਿਲੋ ਮਿਣ ਕੇ ਲੈ ਜੇ ਕੋਈ।
ਐਸ ਚੌਦਾਂ ਕੋਲ ਦੁੱਧ ਹੈਗਾ। ਠੀਕ ਆ, ਇਹ ਇਹ ਵੀ ਖੋਲੋ।
ਇਹ ਵੀ ਉਧਰ ਦੀ ਖੋਲ ਦਿਓ। ਹਾਂਜੀ, ਦੁੱਧ ਦੇ ਸੋਲਾਂ ਦੇ ਦੇ, ਸਤਾਰਾਂ ਦੇ ਦੇ, ਚੌਦਾਂ ਕਿਲੋ ਮਿਣ ਕੇ ਲੈ ਜੇ ਕੋਈ ਮੇਰਾ ਵੀਰ।
ਲਓ ਜੀ, ਚੌਦਾਂ ਕਿਲੋ ਦੁੱਧ ਆ। ਠੀਕ ਆ,
ਹਾਂਜੀ, ਵੀ ਚਵਾਈ ਦਾ ਟਾਈਮ ਹੋਇਆ ਪਿਆ ਹੁਣ, ਕੋਈ ਇਹ ਨਾ ਕਿ ਬੜਾ ਪਾਟੇ ਆ ਕਿਦਾਂ।
ਬਿਲਕੁਲ ਜੀ। ਆ ਛੇ ਪੱਚੀ ਟਾਈਮ ਹੋ ਚੁੱਕਿਆ ਜੀ, ਆ ਵੇਖੋ।
ਛੇ ਤੋਂ ਛੇ, ਛੇ ਤੋਂ ਛੇ ਟਾਈਮ ਹੋਇਆ,
ਬਸ ਠੀਕ ਆ,
ਚੌਦਾਂ ਕਿਲੋ ਮਿਣ ਕੇ ਦੇ ਦਾਂਗੇ, ਦੋ ਟਾਈਮ ਲੈ ਜੇ ਮੇਰਾ ਵੀਰ ਕੋਈ।
ਠੀਕ ਆ, ਆ ਜਾਓ ਜੀ, ਆ ਜਾਓ।
ਹਾਂਜੀ, ਸ਼ਾਹੀ ਸ਼ੂਈ ਵੇਲੋ ਚੰਗੀ, ਮੈਂ ਵੱਡੀ ਪੂਰੀ ਆ, ਕੱਟਾ ਮਗਰ ਇਹਦੇ।
ਨਹੀਂ ਠੀਕ ਆ। ਹਾਂਜੀ ਹੈਪੀ ਸਾਹਿਬ,
ਮੁੱਲ ਕਰਦੇ ਇੱਕ ਵੀਹ, ਇੱਕ ਸਤਾਰਾਂ ਦੀ ਮੈਂ ਦੇਣੀ ਆ।
ਇੱਕ ਸਤਾਰਾਂ ਦੀ।
ਹਾਂਜੀ, ਛੋੜ ਕਰ ਦਾਂਗੇ ਵਿੱਚੋਂ।
ਚਲੋ ਕਰ ਦੇ ਜੀ। ਤੇ ਆਹ
ਇਹਦੇ ਕੋਲ ਵੀ ਬਾਰਾਂ ਕਿਲੋ ਦੁੱਧ ਸੂਈ ਨੂੰ ਵੀਹ ਬਾਈ ਦੇ ਕੱਟਾ ਮਗਰ ਆ, ਬਾਰਾਂ ਕਿਲੋ ਦੁੱਧ ਮਿਣ ਕੇ ਲੈ ਜੇ ਕਿਲੋ ਨਾ ਕਹਿਣ ਵਾਲਾ ਮਿਣ ਕੇ ਦੇਵਾਂਗੇ ਆਪਾਂ।
ਬਾਰਾਂ ਕਿਲੋ, ਇਹ ਵੀ ਖੋਲੋ।
ਹਾਂਜੀ,
ਲਓ ਜੀ, ਬਾਰਾਂ ਕਿਲੋ ਦੁੱਧ ਆ ਜੀ ਥੱਲੇ ਵੀ।
ਮਿਣ ਕੇ ਦੇ ਦਾਂਗੇ। ਫੜ ਤੋੜ ਇਹਨਾਂ ਨੂੰ ਦੇ ਜੇ ਮਤਲਬ ਦੀ ਬਹੁਤ ਮੈਂ ਚੰਗੀ ਵਜਨ ਵੱਟੇ ਵਾਲੀ ਆ।
ਨਹੀਂ ਠੀਕ ਆ,
ਹਾਂਜੀ, ਬਾਰਾਂ ਕਿਲੋ ਕੋਈ ਹੁੰਦਾ ਤੇ ਕਹਿਣ ਵਾਲਾ ਆਪਾਂ ਮਿਣ ਕੇ ਦੇਵਾਂਗੇ, ਦੋ ਟਾਈਮ ਖੜੇ ਕੋਈ ਤਿੰਨ ਟਾਈਮ ਮਿਣੇ।
ਬਸ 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 ਠੀਕ।
ਹਾਂਜੀ,
ਆ ਜਾਓ ਬਾਈ ਜੀ, ਆ ਜਾਓ। ਚੁਆਈ ਜੋ ਵਧੀਆ ਸਾਰਿਆਂ ਦੀ।
ਬਹੁਤ ਜ਼ਿਆਦੀ ਕੋਈ ਚੋਣ ਦਾ ਭੂਰ ਛਿੱਟਾ ਥਣ ਬਾਹਰ ਕੱਢਿਆ ਕੋਈ ਜ਼ਿੰਮੇਵਾਰੀ ਕਰਾਂਗੇ।
ਬਹੁਤ ਯਾਰ
ਬਸ ਠੀਕ ਆ, ਠੀਕ ਆ। ਹਾਂਜੀ,
ਮੁੱਲ ਪਝੱਤਰ ਬਹੱਤਰ ਦੀ ਦੇਣੀ ਆ, ਛੋੜ ਕਰ ਦਾਂਗੇ।
ਚਲੋ ਠੀਕ ਆ, ਛੋੜ ਹੀ ਪੰਜ ਸੌ।
ਹਾਂਜੀ, ਇਹ ਮੈਂ ਭਾਜੀ ਅੱਜ ਹੀ ਆਈ ਹੈ, ਸਵੇਰੇ ਅੱਠ ਵਜੇ ਚੋ ਕੇ ਲਿਆਂਦੀ ਆ।
ਆਹਾ ਹਾਂ,
ਬੱਚਾ ਮਰ ਗਿਆ ਮੈਂ ਤਾਂ ਸੂਈ ਨੂੰ ਕੋਈ ਦੋ ਮਹੀਨੇ ਢਾਈ ਹੋ ਗਏ ਸੀ। ਅੱਠ ਕਿਲੋ ਤੋਕੜੀ ਮੰਨ ਲੈ ਕੋਈ, ਉਹ ਆਪਣੇ ਉਹਨਾਂ ਦੇ ਘਰੇ ਮਿਲਦੀ ਥਾਪੀ ਦਾ, ਆਪਣੇ ਘਰੇ ਟੀਆ ਵੀ ਲੈ ਸਕਦੀ ਹੈ ਕਿ ਨਹੀਂ।
ਤੋਕੜੀ ਲਾਈਏ ਫਿਰ। ਹਾਂ,
ਉਹ ਸੱਤ ਕਿਲੋ ਜੋ।
ਦੁੱਧ ਕਿੰਨਾ? ਸੱਤ ਕਿਲੋ।
ਹਾਂਜੀ, ਪੂਰੀ ਵੱਡੀ ਮੈਂ ਵਾ, ਸਾਂਭੀ ਨਹੀਂ ਜੀ, ਰੋੜੀ ਪਈ ਮੈਂ ਆਪਣੇ ਤੋਂ ਬੜੀ ਬੰਦਿਆਂ ਨੇ,
ਲਿਆਓ ਜੀ, ਦੇਖੋ ਸੱਤ ਕਿਲੋ ਦੁੱਧ ਆ ਜੀ ਤੇ ਵੱਡੀ ਮੈਂ ਵਾ ਤੇ ਮੈਂ ਹੈ ਕੁਆਲਿਟੀ ਨਾਲ ਨੂੰ ਦੇਖੋ ਜੀ।
ਬਹੁਤ ਚੰਗੀ ਮੈਂ ਵੱਡੀ ਤੇ
ਹਾਂ ਨਹੀਂ
ਅੱਜ ਵੇਖੋ ਕਿੱਡੀ ਕਾਲੀ
ਸੰਭੀ ਸੁੰਭੀ ਬੜੀ, ਉਹਨਾਂ ਦਾ ਖੋਲਾ ਹੀ ਕੀਤਾ ਪਿਆ ਹੁਣ ਤੇ।
ਨਹੀਂ ਹਾਂ, ਆ ਜਾਓ।
ਤੀਜਾ ਚੌਥਾ ਸੂਆ ਹੋਊਗਾ ਮੈਂ ਦਾ।
ਤੇ ਹੈਪੀ ਸਾਹਿਬ ਮੁੱਲ ਦਾ?
ਮੁੱਲ ਭਾਜੀ ਬਤਾਲੀ ਚਾਲੀ ਦੀ ਮੈਂ ਦੇਣੀ ਬਸ ਖਾਣਾ ਹੀ।
ਚਲੋ ਚਾਲੀ ਹਜ਼ਾਰ ਦੀ ਹੈ।
ਚਾਲੀ ਹਜ਼ਾਰ ਤੋਂ ਛੋੜ ਚੱਪਾ ਕਰਦਾ, ਦੁੱਧ ਸੱਤ ਕਿਲੋ ਦੋ ਦਿਨ ਰਹਿ ਗਏ, ਕਮੀ ਕਰ ਦਿਆਂਗੇ।
ਚਲੋ ਹਜ਼ਾਰ ਕਰ ਦੇ ਦੇ, ਪੰਤਾਲੀ ਹਜ਼ਾਰ ਦੇ ਦੇ।
ਹਾਂਜੀ, ਇਹ ਭਾਜੀ ਵੱਛੀ ਦੂਜਾ ਸੂਆ ਜੋ ਛੇ ਦੰਦ ਆ।
ਚਲੋ ਗਾਈਆਂ ਆ ਗਈਆਂ। ਸੂਈ ਛੇ ਦੰਦ,
ਹਾਂਜੀ, ਪੰਦਰਾਂ ਕਿਲੋ ਬੌਲੀ ਹੋਊ ਥੱਲੇ ਵੜੀ ਦਾ ਇਸ ਟਾਈਮ।
ਪੰਦਰਾਂ ਕਿਲੋ ਬੋਲਾ ਜੀ।
ਅੱਜ ਤੀਜਾ ਦਿਨ ਜੋ ਸੂਈ ਨੂੰ ਆ ਵੱਛੀ ਮਗਰ ਜੋ ਆ ਵੇਲੋ, ਪੰਦਰਾਂ ਕਿਲੋ ਬੌਲੀ ਹੋਊਗੀ ਵੱਛੀ ਮਗਰ।
ਬਸ ਠੀਕ। ਹਾਂ ਹਾਂ, ਆ ਜਾਓ ਕਰਾਂ ਦੇ।
ਐ ਲੰਘ ਜਾ, ਐ ਦੀ ਖੋਲ ਲੱਗ ਜਾ। ਪੰਦਰਾਂ ਕਿਲੋ ਬੌਲੀ ਮਿਣ ਕੇ ਲੈ ਜੇ, ਛੇ ਦੰਦ ਮੂੰਹ ਹੋਊ ਕੋਈ ਲੈ ਜੇ ਮੇਰਾ ਵੀਰ।
ਬਸ ਠੀਕ ਆ। ਲਓ ਜੀ,
ਦੁੱਧ ਕਰੂ ਵੱਛੀ ਵੀਹ ਬਾਈ ਕਿਲੋ, ਪਹਿਲਾਂ ਨੇ ਅਠਾਰਾਂ ਕਿਲੋ ਦਿੱਤਾ ਏ।
ਮਗਰ ਜਰਸੀ ਦੀ ਵੱਛੀ।
ਮਗਰ
ਵੱਛੀ ਆ,
ਹਾਂਜੀ, ਵੱਛੀ ਮਗਰ।
ਵੱਛੀ ਮੱਛੀ ਵੱਛੀ ਵੱਛੀ ਜਰਸੀ ਦੀ ਆਵੇ।
ਵੱਛੀ ਮਗਰ ਜਰਸੀ ਮਗਰ ਵੱਛੀ ਆ ਜੀ।
ਹਾਂਜੀ, ਵੱਛੀ ਵੇਲੋ ਕਿਦਾਂ ਦੀ ਟੌਪ ਆ।
ਵੇਖੋ, ਆ ਜਾਓ ਬਾਈ ਜੀ, ਆ ਜਾਓ।
ਥੱਲਾ ਥੁੱਲਾ ਹੋਗਾ ਦੋ ਅਸੀਂ ਥਾਂ ਕਿਹੜਾ ਲੱਗਾ। ਦੁੱਧ ਵੀਹ ਕਰ ਜੇ, ਬਾਈ ਕਰ ਜੇ, ਮੌਕੇ ਤੇ ਪੰਦਰਾਂ ਕਿਲੋ ਕੋਈ ਚੋ ਕੇ ਲੈ ਜੇ ਦੋ ਟਾਈਮ।
ਨਹੀਂ, ਥਾਣੀ ਬੜਾ। ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਹਾਂਜੀ,
ਮੁੱਲ ਤੇ ਲੋਕ ਪਝੱਤਰ ਵੀ ਕਰੀ ਜਾਂਦੇ, ਅੱਸੀ ਵੀ ਕਰੀ ਜਾਂਦੇ, ਪਰ ਆਪਾਂ ਉਹ ਮੁੱਲ ਨਹੀਂ ਕਰਨਾ। ਪੈਂਹਠ ਹਜ਼ਾਰ ਚੋਂ ਮਾਨਤਾਨ ਕਰਦੇ, ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਛੋੜ ਕਰ ਦਿਆਂਗੇ।
ਚਲੋ ਠੀਕ ਆ। ਇਹ ਵੀ ਗੱਭਣ?
ਇਹ ਗੱਭਣ ਜਰਸੀ ਪਿਓਰ ਆ, ਛੇ ਦੰਦ ਆ ਵੀ, ਛੇ ਦੰਦ।
ਹਾਂਜੀ। ਅੱਛਾ, ਛੇ ਦੰਦ ਦਾ।
ਇਹ ਨਾ ਮਾੜੀ ਜੀ ਭਾਜੀ ਭਾਜੀ ਕਰ ਗਈ ਇੱਧਰਲੇ ਪਾਸੇ ਆਵੇ, ਆਹ ਵਾਲਾ ਭਾ ਲਿਆ, ਉਦਾਂ ਨਹੀਂ ਕੋਈ ਚੱਕਰ।
ਹਾਂ, ਪਾਲ ਪਾਲ,
ਦੁੱਧ ਦੇ ਦੂ ਵੱਛੀ ਪੰਜੀ ਕਿਲੋ, ਇਹ ਦਿਨ ਪੰਦਰਾਂ ਕੱਢਦੀ ਆ।
ਲਿਆਓ ਲਿਆਓ।
ਹਾਂਜੀ, ਪਿਓਰ ਜਰਸੀ ਫਾਰਮ ਵਾਲੀ ਆ। ਇਹ ਅੱਜ ਹੀ ਮਾਲ ਤੁਰਿਆ ਸਾਰਾ।
ਨਹੀਂ ਨਹੀਂ, ਠੀਕ ਹੈ।
ਬਹੁਤ ਵੱਡੀ ਵੱਛੀ, ਪੰਜੀ ਕਿਲੋ ਦੁੱਧ ਦਊਗੀ। ਪੈਰ ਪੂਰ ਬਣਾਏ ਆਵੇ ਅੱਜ ਨਾ ਵੱਛੀ ਦੇ ਥੋੜੇ ਜਿਹੇ, ਇਹਦਾ ਫਾਰਮ ਫੂਰਮ ਵੀ ਰੋਗ ਨਹੀਂ ਹੁੰਦਾ।
ਹਾਂ, ਆ ਜਾਓ ਜੀ।
ਆ ਬੂਥੀ ਬਾਥੀ ਵਿਖਾਓ ਜੀ।
ਵੇਖੋ ਮੈਂ ਲੈਣੀ ਗਿਆ ਜਾਂ ਮੂੰਹ ਆ
ਬੜਾ ਖਾਮੂ। ਆ ਜਾਓ। ਹੈਪੀ ਸਾਹਿਬ, ਰਹਿੰਦੀ ਕੀਮਤ ਆ?
ਭਾਜੀ। ਮੁੱਲ ਤੇ ਤਾਂ ਵੱਛੀ ਹੈਗੀ ਪੈਂਹਠ ਹਜ਼ਾਰ ਦੀ, ਸੱਤਰ ਹਜ਼ਾਰ ਦੀ ਕੱਚੀ ਆ।
ਹਾਂ,
ਪਚਵੰਜਾ ਹਜ਼ਾਰ ਚ ਮੰਨ ਲਓ ਪੰਜਾਹ ਹਜ਼ਾਰ ਦੀ ਹਾਂ ਨਾ ਵੱਛੀ ਦੇਣੀ ਆ।
ਬਸ ਠੀਕ ਆ, ਜਾਣ ਦੋ।
ਹਾਂਜੀ, ਦੁੱਧ ਪੰਜੀ ਕਿਲੋ ਵੱਛੀ ਕਰੂਗੇ ਜੇ, ਇਧਰੋਂ ਦਿਨ ਖੜਦੀ ਆ ਪੰਦਰਾਂ ਜੇ ਲੈ ਜੇ।
ਚਲੋ ਜਾਣ ਦੋ।
ਆਹ ਭਾਲ ਜੋ ਵੱਛੀ ਦੇ, ਆਹ ਦੇਸੀ ਹਰਿਆਣਵੀ, ਇਹ ਵੀ ਨਹੀਂ ਵੀ ਠੰਡੀ ਪੂਰੀ।
ਠੀਕ ਆ। ਹਰਿਆਣਾ ਲੈਂਦੀ।
ਇੱਧਰ ਇਹ ਲਿਓ,
ਵਾਹ,
ਪੂਰੀ ਠੰਡੀ ਧੀਰੀ, ਕੋਈ ਉਹੋ ਜੀ ਨਹੀਂ ਗੀ। ਲਓ, ਜਿਹਦੇ ਕੋਈ ਹੱਥ ਹੀ ਨਹੀਂ ਇਧਰ ਆ ਤੋੜਦਾ ਜਾ ਜਾ। ਪੂਰੀ ਹੈ, ਦੁੱਧ ਸੋਲਾਂ ਕਿਲੋ ਦਿੱਤਾ ਭਾਜੀ ਇਹਨੇ।
ਚੰਗੇ ਦੁੱਧ ਵਾਲੀ ਹੈ। ਅੱਛਾ,
ਹਾਂਜੀ, ਤੀਜਾ ਸੂਆ ਸੂਣਾ ਹਰ ਕਈ। ਬਹੁਤ ਠੰਡੀ ਧੀਰੀ ਹੈ, ਲੋਕ ਬੜੇ ਮੰਗਦੇ ਦੇਸੀ ਪਿਓਰ ਆ।
ਹਾਂ,
ਤੇ ਮੁੱਲ ਨਿਗਾਹ ਰਹੀ ਮਰਜ਼ੀ ਆ, ਗਾਂ ਨੀ ਗਾ।
ਖੜੋ ਇੱਥੇ ਖੜੋ।
ਦੁੱਧ ਕੋਈ ਪੰਦਰਾਂ ਕਿਲੋ ਮੰਨ ਕੇ ਮੇਰਾ ਵੀਰ ਲੈ ਲੇ।
ਹੈ
ਦੁੱਧ ਪੰਦਰਾਂ ਕਿਲੋ ਕੋਈ ਵੀਰ ਮੇਰਾ ਨਾ ਮੰਨ ਕੇ ਲੈ ਲੈ ਇਹਨੂੰ।
ਮੁੱਲ?
ਮੁੱਲ ਜ਼ਿਆਦਾ ਨਹੀਂ ਕਰਨਾ, ਪੈਂਤੀ ਹਜ਼ਾਰ ਚੋਂ ਮਾਨਤਾਨ ਕਰਦਾ, ਬੱਤੀ ਹਜ਼ਾਰ ਦੀ ਹਾਂ ਨਾ ਹੀ ਦੇਣੀ ਬਸ।
ਚਲੋ ਬੱਤੀ ਹਜ਼ਾਰ ਦੀ ਹਾਂ ਨਾ ਹੀ ਹੈ ਜੀ।
ਹਾਂ ਨਾ ਹੀ ਆ ਬਸ।
ਵੇਖੋ ਦੇਸੀ ਪਿਓਰ ਬੰਨ।
ਪਿਓਰ ਦੇਸੀ, ਠੰਡੀ ਫਰੇਡੀ, ਭਾਵੇਂ ਏਦਾਂ ਬੈਠ ਰਹੋ ਥੱਲੇ ਦੇ। ਅਜੇ ਢਿੱਲਾਂ ਢੁੱਲਾਂ ਬੜੀਆਂ ਵਾ, ਦਿਨ ਦਸ ਬਾਰਾਂ ਕੱਢਦੀ ਇਹ ਵੀ।
ਬਸ ਠੀਕ ਆ।
ਹਾਂਜੀ, ਆਵੇ।
ਲਓ ਬਸ ਆਹੀ ਆ ਨਾ।
ਹਾਂਜੀ ਹਾਂਜੀ, ਵੇਖ ਲਓ, ਕੋਈ ਉਹ ਜੀ ਨਹੀਂ ਕਿ ਲੁਸ਼ੂ ਲੁਸ਼ੂ ਵਾਲੀ ਨਹੀਂ ਤੇ ਕਈ ਇਧਰ ਲਓ ਲਓ, ਇਹਦੇ ਕੋਈ ਉਹ ਜੀ ਨਹੀਂ ਕਿ ਦੇਸੀ ਕੀ ਬਹਿ ਨਹੀਂ ਦਿੰਦੀਆਂ ਥੱਲੇ।
ਨਹੀਂ, ਨਾ ਨਾ ਨਾ, ਠੀਕ ਠੀਕ ਆ। ਚਲੋ ਚਲੋ, ਦੇਖੋ ਜੀ, ਆ ਪਸ਼ੂ ਸੇਲ ਆ ਬਾਈਆਂ ਕੋਲ ਜੀ।
ਹਾਂਜੀ,
ਬਾਕੀ ਮੇਰੇ ਵੀ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ।
ਤਸੱਲੀ ਕਰਕੇ ਖੜੋ ਜੀ ਮੇਰਾ ਵੀਰ, ਆਪਾਂ ਲਾਮਾ ਨਹੀਂ ਲੈਣਾ।
ਬਸ ਜੀ, ਬਸ ਬਸ, ਬਿਲਕੁਲ।
ਹਾਂਜੀ, ਕਿਉਂਕਿ ਆਪਾਂ ਵੀ ਰੁਪਈਏ ਲਾਏ ਆ, ਰੁਪਈਏ ਲਾ ਕੇ ਉਹਨਾਂ ਨੇ ਖੜਨੀ ਗਾੜੀ।
ਚਲੋ ਬੋਲੋ ਨੰਬਰ।
ਮੋਬਾਈਲ ਨੰਬਰ ਆਪਣਾ ਹੈਗਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਰਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।